ਬੈਂਸ ਸਾਹਿਬ, ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ ਦਸ ਪੰਜਾਬ ਚੋਂ, ਟੌਪ ਦਸ ਪਲੱਸ ਟੂ ਚੋਂ ਵੀਹ ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ ਚੁਤਾਲੀ ਉਹ ਹੋ ਗਏ, ਹਨਾ, ਸੱਠ ਸੱਤਰ ਹੋ ਗਏ। ਸੱਠ ਸੱਤਰ ਨੂੰ ਜਹਾਜ਼ਾਂ ਝੂਟਾ ਦਵਾਓ ਯਾਰ ਇਹਨਾਂ ਨੂੰ। ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ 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 ਜਹਾਜ਼ ਕਰ ਲਾਂਗੇ, ਤੀਹ ਤੀਹ ਕਰ ਲਾਂਗੇ। ਹਾਂ, ਜੇ ਨਹੀਂ ਮਿਲੀ ਇੱਕ ਇੱਕ ਜਹਾਜ਼ ਸੱਠ ਇਕੱਠੀਆਂ, ਤੀਹ ਤੀਹ ਕਰ ਲਾਂਗੇ, ਪਰ ਕਿਸੇ ਲੋ- ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣੇ, ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ। ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈਨਾ? ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ, ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ। ਤੁਸੀਂ ਬਸ ਪੜ੍ਹਨ ਵਾਲੇ ਬਣੋ। ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ, ਤਾਂ ਕਿਤੇ ਇੱਕ ਰੁਪਈਆ ਰਿਸ਼ਵਤ ਨਹੀਂ ਚੱਲੂਗੀ, ਇੱਕ ਕਿਸੇ ਦੀ ਸਿਫਾਰਿਸ਼ ਨਹੀਂ ਚੱਲੂਗੀ ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ ਨਾ, ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ। ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ, ਫਿਰ ਕਿਸੇ ਦਾ ਹੱਕ ਤਾਂ ਮਾਰਿਆ ਹੀ ਜਾਊਗਾ ਨਾ ਜੇ ਕੋਈ ਸਿਫਾਰਿਸ਼ ਚੱਲਦੀ ਹੈ। ਤਾਂ ਤੁਸੀਂ ਨੰਬਰ ਲੈ ਲਏ, ਸਾਡੇ ਕੋਲੇ ਰਿਕਾਰਡ ਆ ਜਾਂਦਾ ਵੀ ਆਹ ਨੰਬਰ ਆਏ ਨੇ। ਤੁਹਾਡੇ ਘਰੇ ਚਿੱਠੀ ਆਊਗੀ, ਤੁਹਾਡੇ ਘਰੇ ਈਮੇਲ ਆਊ, ਤੁਹਾਨੂੰ WhatsApp ਤੇ ਮੈਸੇਜ ਆਊ ਕਿ ਆ ਜਾਓ ਭਾਈ, ਆਹ ਆਹ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ।